ਨਾਮ ਤੋਂ ਸਰਪੰਚ ਮੈਂ ਨਾਸ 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 ਸਰਪੰਚ ਤੋਂ ਬਿਲਾਗ ਨਵੇਂ ਕੀ ਹੋਇਆ ਮਾਮਲਾ ਰੱਬ ਇਹ ਬੜੇ ਮਨਪੱਖੀ ਕਰਨਾ ਹੈ ਜੀ ਰਾਤ ਨੂੰ ਕੋਈ ਕਰੀਬ ਮੈਨੂੰ ਕੋਈ 10:00 ਵਜੇ 18 ਕਿੰਮਟ ਦੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜਾ ਇਨਸਾਨ ਦੀ ਗੱਲ ਸੁਨਦੀਪ ਸਿੰਘ ਸੋਨੂ ਦੇ ਉਹਦੇ ਛੋਟੇ ਬਰਦਰ ਤਾਂ ਕਦੇ ਮਿਲਦਾ ਹੁੰਦਾ ਉਹਨੂੰ ਕਹਿੰਨਾ ਕਿ ਸਰਪੰਚ ਜੀ ਆਇਆ ਦਵਾ ਦੋ ਥੋੜੀ ਜਲਦੀ ਆ ਰਹੇ ਉਹ ਆਹ ਗੱਲ ਬਸ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ ਜਦੋਂ ਭਰਾ ਹੀ ਆਏ ਨਾਲ ਦੇ ਨਾਲ ਹੀ ਪੁਲਿਸ ਪਾਰਟੀ ਨੇ ਇਤਲਾਹ ਦਿੱਤੀ ਮੌਕੇ ਤੇ ਮਤਲਬ ਐਸਐਚਓ ਮਜੀਠਾ ਅਰਜਿੰਦਰ ਸਿੰਘ ਐਸਐਸਈ ਡਿਪਟੀ ਸਾਹਿਬ ਜਿਹੜੇ ਸਾਡੇ ਅਮਰਜੀ ਨਵੇਂ ਜਿਲ੍ਹਾ ਚਾਰਜ ਲਿਆ ਉਹ ਵੀ ਫਰੈਂਸਿਕ ਦੀ ਟੈਮ ਵੀ ਆ ਗਈ ਮੌਕੇ ਤੇ ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ ਮਤਲਬ ਸਾਰੀਆਂ ਟੀਮਾਂ ਰੁੱਝੀਆਂ ਐ ਕੰਮ ਦੇ ਵਿੱਚ ਤੇ ਐਂ ਪ੍ਰਸ਼ਾਸਨ ਕਾਰੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲ ਜਿਹੜੀਆਂ ਇਹ ਮਤਭਾਗੇ ਘਟਨਾਵਾਂ ਹੋਣੀਆਂ ਵਾਂ ਇਹਨਾਂ ਨੂੰ ਰੋਕਿਆ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਦੇ ਬੰਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਲੱਗਦਾ ਕਿ ਸਰਪੰਚਾ ਤੁਹਾਨੂੰ ਕੀ ਮਾਮਲਾ ਕਿਹਾ ਹੈ ਇਹ ਜੀ ਪਹੁੰਚ ਜਦੋਂ ਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗਾ ਤੇ ਸਾਹਮਣੇ ਆਊਗਾ ਅਜੇ ਤੱਕ ਤਾਂ ਕੋਈ ਸ਼ਾਮੀ ਕਾਲਾਂ ਦੇ ਵੀ ਥੋੜੀ ਜਿਹੀ ਇਹਨਾਂ ਬੰਦੇ ਦਾ ਟੋਪਾ ਹੀ ਹੋਈ ਕਿਸੇ ਨਾਲ ਤੇ ਉਹ ਤੋਂ ਬਾਅਦ ਤਾਂ ਥੋੜੀ ਜਿਹਾ ਬਾਦੇ ਬੰਦੇ ਡੱਥ ਹੋ ਜਾਂਦੀ ਆ ਉੱਚ ਸਚਾਈ ਕੀ ਆ ਇਹ ਵੀ ਪੁਲਿਸ ਇਨਵੈਸਟੀਗੇਸ਼ਨ ਦਾ ਸਾਬਾ ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ ਉਹ ਬੰਦਾ ਪਹਿਲਾਂ ਵੀ ਸ਼ਾਇਦ ਤੁਹਾਨੂੰ ਮਾਲੂਮ ਹੈਗਾ ਵਾ ਗਲਤ ਕੰਮਾਂ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਹੋਏਗਾ ਕਿ ਜਾਂ ਕੋਈ ਬਾਅਦ ਇਹਦੇ ਪਾਰੇ ਨੂੰ ਜੀ ਕੋਈ ਕਹਿੰਦਾ ਜਲਦਬਾਜੀ ਹੋਊਗੀ ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪਤਾ ਖੁੱਲਣਗੇ ਫਿਰ ਪਤਾ ਲੱਗੂਗਾ ਮੈਂ ਨਾ ਅੰਦਰਲ ਸਿੰਘ ਸਾਫਾ ਸਰਪੰਚ ਜੀ ਇਹ ਵੀ ਨਾ ਇਹ ਮਾਮਲਾ ਹੈ ਨਾ ਮਾ ਜੀ ਸਾਨੂੰ ਤਾਂ ਸਵੇਰ ਪਹਲਾ ਲੱਗਾ 7:00 ਵਜੇ ਵੀ 10 ਮਿੰਟ ਦੇ ਸਾਡੇ ਸਾਫਾ ਸਰਪੰਚ ਦਾ ਆਪਣਾ ਮੌਜੂਦਾ ਸਰਪੰਚ ਦਾ ਫੋਨ ਆ ਪਈ ਆ ਗੱਲ ਹੋਈ ਤੇ ਪੁਲਿਸ ਨੂੰ ਆਉਂਦੇ ਵੀ ਅਸੀਂ ਆਏ ਤੇ ਮਿਲ ਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਉਹ ਵੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਲੱਗਦਾ ਕੀ ਤੁਹਾਨੂੰ ਇਹ ਜਿਹੜੇ ਬੰਦੇ ਬਾਹਰੋਂ ਆਏ ਸਾਡੇ ਪਿੰਡ ਨੇ ਰੈਂਟ ਤੇ ਰਹਿੰਦੇ ਆ ਕਰਾਈ ਤੇ ਪਤਾ ਲੱਗਾ ਵੀ ਬੰਦਾ ਦਿਖਾਲਤ ਰਿਆ ਇਹਨਾਂ ਵੀ ਤੇ 302 ਦਾ ਕੋਰਚਾ ਹੈਗਾ ਜੀ ਤੇ ਕੋੜਾ ਕਿਤੇ ਮੇਰੇ ਝਗੜਾ ਝੋੜਾ ਬਣਾ ਨਾ ਕੋਈ 4:00 ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕਿਥੇ ਤੇ ਬਾਹਰ ਜਾਂਦਾ ਮੈਂ ਤੁਹਾਨੂੰ ਦੇਖਾਂਗਾ ਇਹ ਜਿਹਨਾਂ ਦਾ ਤੁਸੀਂ ਕਿੰਨੀ ਕੁ ਉਮਰ ਹੈ ਜੀ ਪੂਰੀ ਤਰ੍ਹਾਂ ਜਾਂ ਚਲੀਆ ਸਾਲ ਦੇ ਕਰੀਬ ਹੋਵੇਗੀ 40 ਸਾਲ ਕਰਦਾ ਕੀ ਲੱਗਦਾ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਨਹੀਂ ਜੀ ਨਹੀਂ ਜੀ ਇਨਸਾਫ ਪਸੰਦ ਬੰਦਾ ਹੈ ਕੀ ਮੰਨਦੇ ਹੋ 1186 ਦਾ ਇੱਥੇ ਕੰਮ ਕਰ ਰਿਹਾ ਜੀ ਉਹ ਮਰਦ ਜੀ ਮੰਗ ਸਿੰਘ ਸਾਹਿਬ ਜੀ ਬੰਦ ਕਰਦੇ ਆ ਜੀ ਸਾਡੇ ਇਨਸਾਲ ਰਾਇਆ ਜਾ ਰਿਹਾ ਹੈ ਸਬੰਧੀ ਕੰਮ ਵੀ ਕਰਵਾ ਦਿੱਤੀ ਹੈ ਮੈਂ ਸੰਦੀਪ ਨਾ ਦਾ ਵਿਅਕਤੀ ਸੀ 나ਗ ਨਵੇਂ ਦਾ ਥਾਣੇ ਮਜੀਠੇ ਦਾ ਪੈਂਦਾ ਉਹਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਸਾਖੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ ਜਿਹਦਾ ਪਰਚਾ ਦਰਜ ਜਿਸ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਆ ਤੇ ਦੋਸ਼ੀ ਦੀ ਪਾਲ ਦੇ ਦੱਦੇ ਦੇ ਕਰਕੇ ਅਗਲੀ ਰਿਕਰ ਰਹੀ ਹੈ ਮੈਂ ਤੁਹਾਨੂੰ ਦੱਸਦਾ ਸਰ ਮੋੜੀ ਤਫਤੀਸ਼ ਵੀ ਹੈ ਸਰ ਮੋੜੀ ਤਫਤੀਸ਼ ਹੈ ਵੀ ਆ ਕਿ ਗੋਲੀ ਦੇ ਨਾਲ ਜੰਥਿਆ ਹੋਈ ਹੈ ਕੋਈ ਪੁਰਾਣਾ ਕੋਈ ਇਹਦਾ ਕੁਝ ਨਹੀਂ ਪੁਰਾਣ ਜੀ ਸ਼ਰੀ ਕਿਸੇ ਦੇ ਨਾਲ ਨਹੀਂ ਇਹ ਗੈਂਗਵਾਰਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਇਹ ਲੋਕਲ ਬੰਦੇ ਦੇ ਨਾਲ ਇਹੀ ਗੱਲ ਲੱਗਦਾ ਹੈ ਇਹ ਚਿਕਨ ਦਾ ਕੰਮ ਕਰਦਾ